ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਪਿਛਲੇ ਲੰਬੇ ਸਮੇਂ ਤੋਂ ਸਭ ਧਰਮਾਂ ਦੀਆਂ ਜਿਹੜੀਆਂ ਬੇਅਦਬੀਆਂ ਨੇ ਉਹ ਲਗਾਤਾਰ ਹੋ ਰਹੀਆਂ ਸੀ। ਖਾਸ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੈ ਲਗਾਤਾਰ ਹਰ ਇੱਕ ਸ਼ਹਿਰਾਂ ਦੇ ਵਿੱਚ ਕੋਈ ਨਾ ਕੋਈ ਜਿਹੜੀ ਖਬਰ ਆ ਉਹ ਸਾਹਮਣੇ ਆਉਂਦੀ ਸੀ। ਤਾਂ ਆਖਰਕਾਰ ਸਾਰੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਉੱਪਰ ਜਿਹੜੀ ਹੈ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ, ਤਾਂ ਜੋ ਕਿ ਜਦੋਂ ਕੋਈ ਅਜਿਹੀ ਹਰਕਤ ਕਰਦਾ ਤਾਂ ਉਸ ਨੂੰ ਜਿਹੜਾ ਕਾਨੂੰਨ ਦੇ ਜ਼ਰੀਏ ਜਿਹੜੀ ਹੈ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਅੱਜ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਦੌਰਾਨ ਜਿਹੜੀ ਹੈ ਇਸ ਮਤੇ ਨੂੰ ਲਿਆਂਦਾ ਗਿਆ। ਬਿੱਲ ਜਿਹੜਾ ਕਿਤੇ ਨਾ ਕਿਤੇ ਉਹ ਪਾਸ ਹੋਣ ਦੇ ਨੇੜੇ ਤੇੜੇ ਲੱਗ ਚੁੱਕਾ ਹੈ। ਲੋਕਾਂ ਦੀ ਰਾਏ ਵੀ ਲਈ ਜਾਵੇਗੀ ਕਿ ਹੁਣ ਇਹ ਬਿੱਲ ਪਾਸ ਹੋਵੇਗਾ ਜਾਂ ਲੋਕਾਂ ਦੀ ਰਾਏ ਲਈ ਜਾਵੇਗੀ, ਜਾਂ ਫਿਰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਅਸੀਂ ਬੀਤੇ ਦਿਨੀ ਇਸ ਦੇ ਉੱਪਰ ਇੱਕ ਸ਼ੋਅ ਵੀ ਕੀਤਾ ਸੀ ਕਿ ਕੇਂਦਰ ਸਰਕਾਰ ਨੇ ਇਸ ਨੂੰ ਮਨਜ਼ੂਰੀ ਜਿਹੜੀ ਆ ਉਹ ਨਹੀਂ ਦਿੱਤੀ ਸੀ, ਕੀ ਇਹ ਲਟਕਦਾ ਰਹਿ ਜਾਵੇਗਾ ਜਾਂ ਫਿਰ ਇਸ ਤੇ ਪੂਰੀ ਜਿਹੜੀ ਆ ਉਹ ਮੋਹਰ ਲੱਗੇਗੀ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਅੱਜ ਖਾਸ ਤੌਰ ਤੇ ਕਿਉਂਕਿ ਨਾ ਸੈਸ਼ਨ ਦੇ ਜਿਹੜੀਆਂ ਨਜ਼ਰਾਂ ਨੇ ਨਾ ਉਹ ਲੋਕਾਂ ਦੇ ਖਾਸ ਤੌਰ ਤੇ ਇਸ ਕਰਕੇ ਟਿਕੀਆਂ ਹੋਈਆਂ ਸੀ ਕਿ ਬਿੱਲ ਨੂੰ ਲੈ ਕੇ ਜਿਹੜਾ ਬੇਅਦਬੀ ਦਾ ਲਗਾਤਾਰ ਇਸ਼ੂ ਚੱਲ ਰਿਹਾ ਸੀ, ਕੋਈ ਸ਼ਾਇਦ ਕਾਨੂੰਨ ਬਣੇਗਾ ਤੇ ਉਸ ਤੇ ਸਖਤ ਜਿਹੜੀ ਆ ਉਹ ਕਾਰਵਾਈ ਜਿਹੜਾ ਹੋਵੇਗੀ ਜੇਕਰ ਕੋਈ ਇੱਦਾਂ ਦੀ ਹਰਕਤ ਕਰਦਾ ਹੈ। ਜਿਹੜੀ ਅੱਜ ਬਿੱਲ ਦੇ ਜ਼ਰੀਏ ਮੁੱਖ ਮੰਤਰੀ ਦੇ ਉੱਪਰ ਜਿਹੜਾ ਮਤਾ ਲਿਆਂਦਾ ਗਿਆ, ਤਾਂ ਮਤੇ ਦੇ ਦੌਰਾਨ ਜਿਹੜਾ ਗੱਲਬਾਤ ਹੋਈ ਹੈ, ਕੀ ਲੱਗਦਾ ਕਿ ਅੱਗੇ ਮਸਲਾ ਸਿਰੇ ਚੜ੍ਹੇਗਾ, ਕੋਈ ਸਖਤ ਕਾਨੂੰਨ ਬਣੇਗਾ?
ਨਹੀਂ, ਦੇਖੋ ਗੱਲ ਇਹ ਹੈ ਵੀ ਕਾਨੂੰਨ ਦਾ ਜਿਹੜਾ ਇੱਕ ਆਪਾਂ ਕਹਿੰਦੇ ਹਾਂ ਵੀ ਰਾਹ ਜਿਹੜਾ ਜ਼ਰੂਰ ਖੁੱਲ੍ਹ ਗਿਆ ਤੇ ਸਖਤੀ ਵੀ ਬਹੁਤ ਜਿਹੜੀ ਇਸ ਕਾਨੂੰਨ ਦੇ ਵਿੱਚ ਲਿਆਂਦੀ ਗਈ ਹੈ।
ਹੂੰ ਹੂੰ
ਤੇ ਉਹਦੇ 'ਚ ਹੁਣ ਕਾਨੂੰਨ ਪਹਿਲੀ ਤਾਂ ਇਹੀ ਸੀਗਾ ਵੀ ਸ਼ਾਇਦ ਇਸੇ ਜਿਹੜਾ ਸੈਸ਼ਨ ਦੇ ਵਿੱਚ ਕਾਨੂੰਨ ਪਾਸ ਹੋ ਜਾਊਗਾ, ਪਾਸ ਹੋਣ ਤੋਂ ਬਾਅਦ ਜਿਹੜਾ ਸੈਂਟਰ ਕੋਲ ਚਲਾ ਜਾਏਗਾ, ਰਾਸ਼ਟਰਪਤੀ ਕੋਲ ਮੋਹਰ ਲੱਗ ਜਾਏਗੀ। ਪਰ ਹਾਲ ਦੀ ਘੜੀ ਕਾਨੂੰਨ ਦੇ ਜਿਹੜਾ ਇਹ ਬਿੱਲ ਹੈ, ਬਿੱਲ ਨੂੰ ਹੋਲਡ ਕਰ ਦਿੱਤਾ ਗਿਆ।
ਹੂੰ
ਜਿਵੇਂ ਪੰਜਾਬ 'ਚ ਜਿਹੜੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਾਂ ਅਪਰਾਧਾਂ ਦੇ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਜਿਹੜਾ ਲਿਆਂਦਾ ਗਿਆ, ਲੰਬਾ ਸਮਾਂ ਅੱਜ ਵਿਧਾਨ ਸਭਾ ਸੈਸ਼ਨ 'ਚ ਬਹਿਸ ਹੋਈ ਤੇ ਲੰਬਾ ਸਮਾਂ ਬਹਿਸ ਹੋਣ ਤੋਂ ਬਾਅਦ ਆਖਿਰ ਇਸ ਬਿੱਲ ਨੂੰ ਹੋਲਡ ਕਰ ਲਿਆ ਗਿਆ।
ਹੂੰ ਹੂੰ
ਛੇ ਮਹੀਨੇ ਦਾ ਸਮਾਂ ਦਿੱਤਾ ਗਿਆ। ਛੇ ਮਹੀਨੇ ਬਾਅਦ ਦੁਬਾਰਾ ਫਿਰ ਸੈਸ਼ਨ ਦੇ ਵਿੱਚ ਬਿੱਲ ਲਿਆਂਦਾ ਜਾਏਗਾ। ਉਦੋਂ ਤੱਕ ਬਿੱਲ ਦੇ ਉੱਪਰ ਲੋਕਾਂ ਦੀ ਰਾਏ ਜਾਈ ਜਾਏਗੀ, ਇੱਕ ਸਿਲੈਕਟ ਕਮੇਟੀ ਬਣੇਗੀ।
ਹੂੰ
ਜਿਹੜੇ ਪੰਜਾਬ ਵਿਧਾਨ ਸਭਾ 'ਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਉਹ ਕਮੇਟੀ ਗਠਿਤ ਕਰਨਗੇ।
ਹੂੰ
ਇਹ ਬਿੱਲ ਕਮੇਟੀ ਕੋਲ ਜਾਏਗਾ, ਲੋਕ ਉਸ ਕਮੇਟੀ ਨੂੰ ਰਾਏ ਦੇ ਸਕਣਗੇ। ਫਿਰ ਉਸ ਤੋਂ ਬਾਅਦ ਉਹ ਕਮੇਟੀ ਆਪਣੀ ਪੂਰੀ ਰਿਪੋਰਟ ਜਿਹੜੀ ਉਹ ਪੇਸ਼ ਕਰੇਗੀ।
ਦੱਸੋ ਪਏ
ਉਸ ਤੋਂ ਬਾਅਦ ਫਿਰ ਛੇ ਮਹੀਨੇ ਬਾਅਦ ਇਹ ਹੈ। ਪਰ ਅੱਜ ਲੰਬਾ ਸਮਾਂ ਬਹਿਸ ਹੋਈ ਆ ਜਿਹੜੀ ਇਸ ਬਿੱਲ ਦੇ ਉੱਪਰ। ਸੋ ਆਪਾਂ ਇਸ ਤੇ ਗੱਲਬਾਤ, ਮੁੱਖ ਮੰਤਰੀ ਪੰਜਾਬ ਵੀ ਬੋਲੇ ਆ, ਵੱਖ-ਵੱਖ ਆਗੂ ਵੀ ਬੋਲੇ ਆ, ਤਾਂ ਇਹਦੇ 'ਚ ਹੁਣ ਅਸਲ ਨਿਚੋੜ ਕੀ ਆ, ਆਪਾਂ ਉਹ ਸਾਰੀ ਗੱਲਬਾਤ ਕਰਾਂਗੇ। ਪਰ ਇੱਕ ਵਾਰੀ ਇਸ ਤੇ ਵੀ ਦੇਖਦੇ ਹਾਂ ਕਿ ਬਹਿਸ ਦੌਰਾਨ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਕੀ ਕਿਹਾ, ਆਪਾਂ ਉਸ ਤੇ ਵੀ ਇੱਕ ਵਾਰ ਨਜ਼ਰ ਮਾਰਦੇ ਹਾਂ।
ਪ੍ਰਤਾਪ ਸਿੰਘ ਬਾਜਵਾ।
ਤੁਹਾਡੀ ਸਰਕਾਰ ਨੂੰ ਸਰ, ਮੈਨੂੰ ਯਾਦ ਹੈ ਜਦੋਂ ਅਜੇ ਸਰਕਾਰ ਨਹੀਂ ਸੀ ਬਣੀ, ਉਸ ਟਾਈਮ ਤੁਹਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਸਮੁੱਚੇ ਪੰਜਾਬ ਨੂੰ ਇਹ ਯਕੀਨ ਦਿਵਾਇਆ ਸੀ ਕਿ ਜਿੱਦਣ ਸਾਡੀ ਤੁਸੀਂ ਤਬਦੀਲੀ ਲੈ ਕੇ ਆਓ ਸਰਕਾਰ 'ਚ, ਜਿੱਦਣ ਕੋਈ ਓਨੈਸਟ ਚੀਫ ਮਿਨਿਸਟਰ ਆਏਗਾ, ਇਮਾਨਦਾਰ, ਮੈਨੂੰ ਉਹ ਸ਼ਬਦ ਯਾਦ ਨੇ, ਅਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ, ਤੁਹਾਡੇ ਜਿਹੜੇ ਉਦੋਂ ਪੋਸਟਰ ਬॉय ਤੁਸੀਂ ਬਣਾਏ, ਤੇਰਾਂ ਸਾਲ ਦੀ ਇੱਕ ਆਈਪੀਐਸ ਨੂੰ ਨੌਕਰੀ ਛਡਾਈ, ਉਹਨੂੰ ਵਾਅਦਾ ਕੀਤਾ ਗਿਆ ਕਿ ਤੈਨੂੰ ਮਿਨਿਸਟਰੀ ਆਫ ਹੋਮ ਅਫੇਅਰਸ ਦਵਾਂਗੇ, ਤੇਰੇ ਜ਼ਰੀਏ ਅਸੀਂ ਬੇਅਦਬੀ ਦੇ ਕੇਸਿਸ, ਡਰੱਗਸ ਦੇ ਕੇਸਿਸ ਤੇਰੇ ਜ਼ਰੀਏ ਇਹਨੂੰ ਨੇਪਰੇ ਚਾੜਾਂਗੇ, ਡਿਪਟੀ ਚੀਫ ਮਿਨਿਸਟਰ ਬਣਾਵਾਂਗੇ। ਤੇਰਾਂ ਸਾਲ ਉਹ ਨੌਕਰੀ ਛੱਡ ਕੇ, ਆਈਪੀਐਸ ਦੀ ਨੌਕਰੀ, ਉਹ ਤੁਹਾਡੇ ਵਿੱਚ ਆ ਗਿਆ। ਸਾਰੇ ਪੰਜਾਬ ਵਿੱਚ ਉਹਨਾਂ ਨੂੰ ਘੁਮਾਇਆ ਫਿਰਾਇਆ ਗਿਆ, ਉਹਨਾਂ ਦੇ ਪੋਸਟਰ ਲਗਾਏ ਗਏ ਤੇ ਇਹ ਗੱਲ ਕੇਜਰੀਵਾਲ ਸਾਹਿਬ ਨੇ ਕਹੀ ਸੀ ਵਿਦਇਨ ਚੌਵੀ ਆਵਰਸ ਕਿ ਚੌਵੀ ਘੰਟਿਆਂ ਦੇ ਵਿੱਚ ਮੇਰੀ ਪਾਰਟੀ ਜੋ ਸਰਕਾਰ ਚਾਹੇਗੀ ਅਸੀਂ ਇਸ ਨੂੰ ਨੇਪਰੇ ਚਾੜਾਂ, ਕਿਉਂਕਿ ਜਿਹੜੀ ਸਿੱਟ ਬਣੀ ਹੈ ਇਹਦਾ ਬੇਅਦਬੀਆਂ ਦੇ ਕੇਸਿਸ ਦੇ ਵਿੱਚ, ਉਹਦੇ ਵਿੱਚ ਉਹ ਮੈਂਬਰ ਸਨ। ਉਹਨਾਂ ਕਿਹਾ ਸੀ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਨੂੰ ਉਸ ਤਰ੍ਹਾਂ ਹੀ ਇਨ ਬਿਨ ਲਾਗੂ ਕਰਾਂਗੇ, ਲਾਗੂ ਕਰਨ ਤੋਂ ਬਾਅਦ ਚੌਵੀ ਘੰਟਿਆਂ 'ਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ ਤੱਕ ਪਹੁੰਚਾ ਦਿੱਤਾ ਜਾਏਗਾ। ਮੈਨੂੰ ਅੱਜ ਸਾਰੇ ਪੰਜਾਬ ਨੂੰ ਦੱਸਦੇ ਇਹ ਅਫਸੋਸ ਹੁੰਦਾ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਸਾਨੂੰ ਬਾਰਾਂ ਘੰਟੇ ਨਹੀਂ ਸੀ ਦੇਣਾ ਚਾਹੁੰਦੇ, ਉਸ ਮੁੱਖ ਮੰਤਰੀ ਦੀ ਸਰਕਾਰ ਨੂੰ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ ਇੰਤਜ਼ਾਰ ਕਰਨਾ ਪਿਆ। ਅੱਜ ਤੁਹਾਡੀ ਸਰਕਾਰ ਆਈ ਨੂੰ ਸਪੀਕਰ ਸਾਹਿਬ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ ਹੋ ਚੁੱਕੇ ਨੇ। ਚੌਵੀ ਘੰਟਿਆਂ ਦੇ ਬਜਾਏ, ਇੱਕ ਦਿਨ ਦੇ ਬਜਾਏ ਗਿਆਰਾਂ ਸੌ ਚੁਤਾਲੀ ਦਿਨ ਹੋ ਚੁੱਕੇ ਨੇ, ਗਿਆਰਾਂ ਸੌ ਚੁਤਾਲੀ। ਅੱਜ ਤੁਸੀਂ ਬਿੱਲ ਕਿਹੜਾ ਲੈ ਕੇ ਆਂਦਾ? ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਲੈ ਕੇ ਆਈ ਸੀ, ਯੂਨੈਨਿਮਸਲੀ ਪਾਸ ਹੋਇਆ ਸੀ। ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਾਂਗਾ, ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ, ਜਦੋਂ ਦਾ ਰਾਸ਼ਟਰਪਤੀ ਸਾਹਿਬ ਦੇ ਯੈਸ ਵਾਸਤੇ, ਉਹਨਾਂ ਦੇ ਸਿਗਨੇਚਰਸ ਵਾਸਤੇ ਜਦੋਂ ਦਾ ਬਿੱਲ ਉੱਥੇ ਪਿਆ, ਕੀ ਤੁਸੀਂ ਸਾਢੇ ਤਿੰਨਾਂ ਸਾਲਾਂ 'ਚ ਇੱਕ ਵਾਰ ਵੀ ਹਿੰਦੁਸਤਾਨ ਦੇ ਰਾਸ਼ਟਰਪਤੀ ਕੋਲ ਗਏ ਇਸ ਬਿੱਲ ਕੇ ਇਸ ਨੂੰ ਸੈਂਕਸ਼ਨ ਦਿੱਤੀ ਜਾਏ? ਸਾਰਿਆਂ ਨੂੰ ਪਹਿਲੇ ਸਰ ਇੱਥੋਂ ਮੈਂ ਸ਼ੁਰੂ ਕਰਨਾ ਚਾਹੂੰਗਾ। ਇਹ ਮਸਲਾ ਸਾਰਿਆਂ ਨੂੰ ਗੰਭੀਰ ਕਦੋਂ ਬਣਿਆ? ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਸਾਰਿਆਂ ਨਾਲੋਂ ਵੱਡੀ ਬੇਅਦਬੀ ਜਿਹੜੀ ਹੋਈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ, ਇਹ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਜਿਹੜਾ, ਉੱਥੋਂ ਚੋਰੀ ਕੀਤੇ ਗਏ। ਦੂਸਰਾ ਇਨਸੀਡੈਂਟ ਚੰਦ ਦਿਨਾਂ ਬਾਅਦ ਹੀ, ਚੰਦ ਮਹੀਨਿਆਂ ਬਾਅਦ ਸੌਰੀ, ਬਾਰਾਂ ਅਕਤੂਬਰ ਨੂੰ ਬਰਗਾੜੀ ਦੇ ਵਿੱਚ ਹੋਇਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਨੇ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਸੀ। ਸਬਸੀਕੁਐਂਟਲੀ ਤੁਹਾਡੇ ਹੀ ਸ਼ਹਿਰ ਉਥੇ ਧਰਨੇ ਸ਼ੁਰੂ ਹੋ ਗਏ ਦੋ ਜਗ੍ਹਾ ਤੇ। ਪਹਿਲਾ ਧਰਨਾ ਕੋਟਕਪੂਰਾ ਚੌਂਕ ਸ਼ੁਰੂ ਹੋਇਆ, ਦੂਜਾ ਬਹਿਬਲ ਕਲਾਂ ਦੇ ਚੌਂਕ ਸ਼ੁਰੂ ਹੋਇਆ। ਚੌਦਾਂ ਤਰੀਕ ਨੂੰ ਸਰ, ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਹੈ ਕਿ ਉਦੋਂ ਦੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਤੇ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਇਹ ਹੁਕਮ ਕਲੀਅਰ ਕੱਟ ਜਾਰੀ ਕੀਤੇ ਕਿ ਆ ਜਿਹੜੇ ਬੈਠੇ ਨੇ ਦੋਨੋਂ ਜਗ੍ਹਾ ਤੇ ਸਿੰਘ ਬੈਠੇ ਨੇ, ਬੇਅਦਬੀਆਂ ਦੇ ਖਿਲਾਫ ਗੁਰੂ ਦਾ ਜਾਪ ਕਰ ਰਹੇ ਨੇ, ਇਹਨਾਂ ਨੂੰ ਉੱਥੋਂ ਉਖੇੜਿਆ ਜਾਏ, ਸਵੇਰ ਤੱਕ ਉੱਥੇ ਰਹਿਣੇ ਨਹੀਂ ਚਾਹੀਦੇ। ਸਬਸੀਕੁਐਂਟਲੀ ਲਾਠੀ ਚਾਰਜ ਹੋਇਆ, ਕੰਟਰੋਲ 'ਚ ਨਹੀਂ ਆਇਆ। ਬਾਅਦ ਦੇ ਵਿੱਚ ਉਹਨਾਂ ਨੂੰ ਫਾਇਰਿੰਗ ਕਰਨੀ ਪਈ। ਕੋਟਕਪੂਰੇ 'ਚ ਕਈ ਬੰਦੇ ਇੰਜਰਡ ਹੋਏ ਤੇ ਬਹਿਬਲ ਕਲਾਂ ਦੇ ਵਿੱਚ ਦੋ ਸਿੰਘ ਸਾਡੇ ਸ਼ਹੀਦ ਹੋਏ, ਜਿਹਦੇ ਵਿੱਚ ਇੱਕ ਕ੍ਰਿਸ਼ਨ ਭਗਵਾਨ ਜੀ, ਇੱਕ ਗੁਰਜੀਤ ਸਿੰਘ ਨਾਂ ਦੇ ਦੋ ਸਿੰਘ ਸ਼ਹੀਦ ਹੋ ਗਏ sir. Subsequently F I Rs ਹੋਈਆਂ। ਪਹਿਲੇ ਦੋਨੋਂ ਕੇਸਸ ਫਰੀਦਕੋਟ ਚੱਲਦੇ ਰਹੇ, ਇੱਕ ਚੱਲਦਾ ਰਿਹਾ ਤੇ ਚੰਦ ਮਹੀਨੇ ਬਾਅਦ ਸਰ ਉਹਨਾਂ ਚੋਂ ਇੱਕ ਕੇਸ, ਉਹਨਾਂ ਦਾ ਇੱਕ ਜਿਹੜਾ ਜੁਰਮ, ਜਿਹੜਾ ਆਦਮੀ ਕੇਸ ਵਿੱਚ ਸੀ, ਇੱਕ ਐਸਪੀ, ਉਹ ਇੱਥੇ ਹਾਈ ਕੋਰਟ ਚ ਆਇਆ। ਉਹਨੇ ਅਪੀਲ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਹੋ ਸਕਦਾ ਸੀ ਫਰੀਦਕੋਟ ਦੇ ਵਿੱਚ, ਕਿਉਂਕਿ ਇਮੋਸ਼ਨਸ ਬੜੇ ਹਾਈ ਨੇ, ਮੈਂ ਚਾਹਾਂਗਾ ਸਾਡਾ ਕੇਸ ਜਿਹੜਾ ਬਹਿਬਲ ਕਲਾਂ ਵਾਲਾ ਉਹ ਸ਼ਿਫਟ ਕਰਕੇ ਚੰਡੀਗੜ੍ਹ ਘੱਲ ਦਿੱਤਾ ਜਾਏ। ਉਹ ਕੇਸ ਚੰਡੀਗੜ੍ਹ ਸਰ ਘੱਲ ਦਿੱਤਾ। ਪਿਛਲੇ ਤਕਰੀਬਨ ਇੱਕ ਸਾਲ ਦਾ ਕੇਸ ਚੰਡੀਗੜ੍ਹ ਦੇ ਵਿੱਚ ਹੈ। ਦੂਸਰਾ ਕੇਸ ਕੋਟਕਪੂਰੇ ਦੇ ਫਾਇਰਿੰਗ ਦਾ ਜੇ ਫਰੀਦਕੋਟ ਦੇ ਸੈਸ਼ਨ ਜੱਜ ਦੇ ਕੋਲ ਚੱਲ ਰਿਹਾ। ਮੈਨੂੰ ਸਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਚੀਜ਼ ਬੜੀ ਹੈਰਾਨੀ ਵਾਲੀ, ਜਿਹੜਾ ਸਾਰਾ ਪੰਜਾਬ ਜਿਸ ਗੱਲ ਤੋਂ ਦਹਿਲ ਜਾਏਗਾ, ਉਹ ਇਹ ਹੈ ਕਿ ਜਿਨ੍ਹਾਂ ਨੂੰ ਤੁਸੀਂ ਮੁੱਖ ਦੋਸ਼ੀ ਕਹਿੰਦੇ ਰਹੇ ਹੋ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਰਹੇ ਹੋ ਕਿ ਇਹ ਆਦਮੀ ਨੇ ਜ਼ਿੰਮੇਵਾਰ, ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਤੇ ਇੱਥੋਂ ਤੱਕ ਸਾਡੇ ਸਿੰਘ ਸ਼ਹੀਦ ਕਰਾਏ, ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਇੱਕ ਕੇਸ ਦੇ ਵਿੱਚ, ਜਿਹੜਾ ਕੋਟਕਪੂਰੇ ਦਾ ਕੇਸ ਹੈ, ਉਹਦੇ ਵਿੱਚ ਆ ਛੇ ਸੱਤ ਆਦਮੀਆਂ ਦੇ ਨਾਂ ਨੇ: ਪ੍ਰਕਾਸ਼ ਸਿੰਘ ਬਾਦਲ, ਚੀਫ ਮਿਨਿਸਟਰ ਆਫ ਪੰਜਾਬ ਉਸ ਟਾਈਮ ਦੇ, ਸੁਖਬੀਰ ਸਿੰਘ ਬਾਦਲ ਜਿਹੜੇ ਉਦੋਂ ਹੋਮ ਮਿਨਿਸਟਰ ਸਨ, ਸੁਮੇਧ ਸਿੰਘ ਸੈਣੀ, ਪਰਮਰਾਜ ਸਿੰਘ ਉਮਰਾ ਨੰਗਲ, ਚਰਨਜੀਤ ਸਿੰਘ ਸ਼ਰਮਾ, ਅਮਰ ਸਿੰਘ ਚਾਹਲ, ਸੁਖਵਿੰਦਰ ਸਿੰਘ ਮਾਨ। ਦੂਜੇ ਪਾਸੇ ਜਿਹੜਾ ਕੇਸ ਬਹਿਬਲ ਕਲਾਂ 'ਚ ਬਣਿਆ ਸਰ, ਉਹਦੇ ਵਿੱਚ ਸਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਦਾ ਨਾਂ ਹੀ ਹੈ ਨਹੀਂ। ਤੁਸੀਂ ਮੈਨੂੰ ਇੱਥੇ ਦਲੀਲ ਇਹ ਸਮਝਾਓ, ਮੁੱਖ ਮੰਤਰੀ ਇੱਕ, ਹੋਮ ਮਿਨਿਸਟਰ ਇੱਕ, ਡੀਜੀਪੀ ਇੱਕ, ਆਰਡਰ ਇੱਕੋ ਜਗ੍ਹਾ ਤੇ ਦਿੱਤੇ ਗਏ ਕਿ ਜਿੰਨੇ ਵੀ ਇੱਥੇ ਬੇਅਦਬੀਆਂ ਦੇ ਖਿਲਾਫ ਬੈਠੇ ਨੇ ਕੋਟਕਪੂਰੇ ਜਾਂ ਬਰਗਾੜੀ ਬੈਠੇ ਨੇ, ਇਹਨਾਂ ਸਾਰਿਆਂ ਨੂੰ ਉੱਥੇ ਉਖੇੜ ਦਿੱਤਾ ਜਾਏ, ਸਵੇਰ ਤੱਕ ਬੰਦਾ ਉੱਥੇ ਨਹੀਂ ਨਜ਼ਰ ਆਉਣਾ ਚਾਹੀਦਾ। ਉਸ ਕੇਸ ਦੇ ਵਿੱਚ ਸਰ ਅਜੇ ਤੱਕ ਫਾਈਨਲ ਚਲਾਨ ਪੁੱਟ ਅਪ ਨਹੀਂ ਹੋਏ ਜੀ। ਇੱਕ ਕੇਸ ਵਿੱਚ ਸਰ ਪ੍ਰਕਾਸ਼ ਸਿੰਘ ਤੇ ਸੁਖਬੀਰ ਸਿੰਘ ਰੱਖੇ ਨੇ, ਦੂਜੇ ਕੇਸ ਦੇ ਵਿੱਚ ਦੋਨੋਂ ਹੀ ਹੈ ਨਹੀਂ ਜੀ। ਉਹਦਾ ਮਤਲਬ ਹੈ ਸਾਫ਼ ਤੌਰ ਜਿਹੜਾ ਮੈਂ ਐਲੀਗੇਸ਼ਨ ਲਾਨਾ, ਤੁਹਾਡੀ ਸਰਕਾਰ is not sincere. ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸਾਫ਼ ਤੌਰ ਬਰੀ ਉਲ ਜ਼ਿੰਮਾ ਕਰ ਦਿੱਤਾ। ਜਿਹੜਾ ਨਵਾਂ ਬਿੱਲ ਆਇਆ ਸਰ, ਬਿੱਲ ਦੇ ਵਿੱਚ ਤੁਸੀਂ ਜ਼ਿਕਰ ਕੀਤਾ in the act, unless the context otherwise requires, holy scriptures means any of the scriptures considered sacred and held as holy by respective religious denominations and may include Shri Guru Granth Sahib or extracts thereof, including Pothis, Gutka Sahib, Shrimad Bhagavad Gita Ji, Quran Sharif and Holy Bible. Sir, scriptures, the, there's a difference between scriptures and living Guru. Guru Granth Sahib ਨੂੰ ਅਸੀਂ ਲਿਵਿੰਗ ਗੁਰੂ ਤਸਲੀਮ ਕਰਨੇ ਆ। ਕਿਰਪਾ ਕਰਕੇ ਸਕ੍ਰਿਪਚਰਸ ਦੇ ਨਾਲ ਅਸੀਂ ਇਕੁਏਟ ਨਹੀਂ ਕਰ ਸਕਦੇ। So bill has to decisively go into this very important factor, sir. ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ।
ਵਿਰੋਧੀ ਪਾਰਟੀਆਂ ਨੇ ਜਾਂ ਫਿਰ ਵੱਖ-ਵੱਖ ਪਾਰਟੀਆਂ ਦੇ ਸੰਬੰਧਿਤ ਆਗੂ ਸਾਹਿਬਾਨ ਨੇ, ਤਾਂ ਉਹਨਾਂ ਨੇ ਇਸ ਦਾ ਜ਼ਿਕਰ ਵੀ ਕੀਤਾ, ਸਵਾਗਤ ਵੀ ਕੀਤਾ, ਪਰ ਇੱਕ ਗੱਲ ਦਾ ਜ਼ਿਕਰ ਜਿਹੜਾ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ, ਤਾਂ ਆਖਿਰਕਾਰ ਛੇ ਮਹੀਨੇ ਦਾ ਸਮਾਂ ਕਿਉਂ ਦਿੱਤਾ ਗਿਆ? ਕਿ ਇਹਦੇ ਵਿੱਚ ਛੇ ਮਹੀਨੇ ਵਿੱਚ ਕਿਹੜੇ-ਕਿਹੜੇ ਜਿਹੜੇ ਉਹ ਲੋਕ ਹੋਣਗੇ ਜਿਨ੍ਹਾਂ ਦੀ ਰਾਏ ਲਈ ਜਾਵੇਗੀ? ਜਿਹੜਾ ਅੱਜ ਕਾਨੂੰਨ ਲਿਆਂਦਾ ਗਿਆ, ਜਿਸ ਦੇ ਉੱਪਰ ਵਿਸ਼ੇਸ਼ ਜਿਹੜੀ ਹੈ ਚਰਚਾ ਵੀ ਹੋਈ, ਬਹਿਸ ਵੀ ਹੋਈ, ਜਿਹੜੀਆਂ ਸਭ ਧਰਮਾਂ ਦੀ ਜਿਹੜੀਆਂ ਗ੍ਰੰਥਾਂ ਦੀਆਂ ਬੇਅਦਬੀਆਂ ਨੇ ਉਹ ਲਗਾਤਾਰ ਹੋ ਰਹੀਆਂ ਸਨ, ਤਾਂ ਆਖਰਕਾਰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਸੀ ਕਿ ਸ਼ਾਇਦ ਉਹ ਮੈਂਟਲੀ ਅਪਸੈਟ ਹੈ ਜਾਂ ਫਿਰ ਉਹਦੀ ਦਵਾਈ ਚੱਲ ਰਹੀ ਹੈ ਜਾਂ ਫਿਰ ਉਹਦੇ ਪਰਿਵਾਰ ਦੇ ਠੀਕ ਨਹੀਂ ਹੈਗੇ, ਇੱਦਾਂ ਦੀ ਜਿਹੜੀ ਗੱਲਬਾਤਾਂ ਕਹੀ ਜਾਂਦੀ ਸੀ। ਤਾਂ ਉਸ ਤੋਂ ਬਾਅਦ ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦਾ ਕੁਝ ਸਮੇਂ ਬਾਅਦ ਉਹ ਆਪਣੀ ਸਜ਼ਾ ਕੱਟ ਕੇ ਬਾਹਰ ਆ ਜਾਂਦਾ ਸੀ, ਜਾਂ ਫਿਰ ਕੋਈ ਚੰਗੀ ਜਿਹੜੀ ਧਾਰਾ ਉਹ ਨਹੀਂ ਲੱਗਦੀ ਸੀ, ਜਾਂ ਫਿਰ ਚੰਗਾ ਜਿਹੜਾ ਸਖਤ ਕਾਨੂੰਨ ਆ ਉਹ ਨਹੀਂ ਸੀ। ਰੁਪਾਣਾ ਜੀ, ਹੁਣ ਸਮਝੀ ਜਿਹੜਾ ਛੇ ਮਹੀਨੇ ਦਾ ਤੁਸੀਂ ਕਿਹਾ ਵੀ ਜ਼ਿਕਰ ਕੀਤਾ ਵੀ ਸਮਾਂ ਦਿੱਤਾ ਗਿਆ, ਉਹ ਛੇ ਮਹੀਨੇ ਦਾ ਸਮਾਂ ਕਿਉਂ ਦਿੱਤਾ ਗਿਆ? ਕਿ ਉਹਦੇ ਵਿੱਚ ਕੋਈ ਪੈਨਲ ਜਿਹੜਾ ਬਣੇਗਾ, ਕਿ ਬੁੱਧੀਜੀਵੀਆਂ ਦੀ ਰਾਏ ਲਿੱਤੀ ਜਾਵੇਗੀ ਜਾਂ ਫਿਰ ਆਪਾਂ ਧਾਰਮਿਕ ਸ਼ਖਸੀਅਤਾਂ ਦੀ?
ਨਹੀਂ ਨਹੀਂ, ਉਹ ਦੇਖੋ, ਆਪਾਂ ਪਹਿਲਾਂ ਜਿਵੇਂ ਬ੍ਰੇਕ ਤੋਂ ਪਹਿਲਾਂ ਗੱਲ ਕਰ ਰਹੇ ਸੀ, ਇੱਕ select committee ਬਣੇਗੀ, ਬਿੱਲ ਨੂੰ select committee ਕੋਲ ਭੇਜ ਦਿੱਤਾ ਜਾਏਗਾ।
ਹੂੰ
ਜਿਹੜੀ select committee ਹੈ ਉਹ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਸ ਜਿਹੜੀ select committee ਨੂੰ ਗਠਿਤ ਕਰਨਗੇ।
select committee ਕੋਲ ਜਾਏਗਾ, ਉਹ ਲੋਕਾਂ ਦੀ ਰਾਏ ਲਈ ਜਾਈ ਲਈ ਲਏਗੀ ਜਿਹੜੀ ਕਮੇਟੀ ਹੋਏਗੀ, ਉਸ ਰਾਏ ਦੇ ਉੱਪਰ ਫਿਰ ਇੱਕ ਵਿਸਥਾਰਤ ਰਿਪੋਰਟ ਤਿਆਰ ਹੋਏਗੀ, ਕਮੇਟੀ ਰਿਪੋਰਟ ਤਿਆਰ ਕਰੇਗੀ।
ਹੂੰ
ਤਾਂ ਉਹ ਰਿਪੋਰਟ ਤਿਆਰ ਕਰਕੇ ਫਿਰ ਵਿਧਾਨ ਸਭਾ ਦਾ ਸੈਸ਼ਨ ਹੋਏਗਾ ਛੇ ਮਹੀਨਿਆਂ ਬਾਅਦ ਦੁਬਾਰਾ ਫਿਰ, ਤੇ ਉਸ ਤੋਂ ਬਾਅਦ ਜਿਹੜੀ ਉਹ ਰਿਪੋਰਟ ਹੋਏਗੀ ਸੈਸ਼ਨ ਦੇ ਵਿੱਚ ਫਿਰ ਬਹਿਸ ਹੋਏਗੀ।
ਦੁਬਾਰਾ ਫਿਰ।
ਤਾਂ ਫਿਰ ਦੇਖੋ ਅੱਜ ਦੋ ਤਿੰਨ ਚੀਜ਼ਾਂ ਜਿਹੜੀਆਂ ਬਹਿਸ ਚੋਂ ਨਿਕਲ ਕੇ ਆਈਆਂ। ਦਸ ਸਾਲ ਦੀ ਸਜ਼ਾ ਮੈਕਸਿਮਮ ਉਮਰ ਕੈਦ ਰੱਖੀ ਹੈ, ਮੈਕਸਿਮਮ ਜੁਰਮਾਨਾ ਦਸ ਲੱਖ ਰੱਖਿਆ ਤੇ ਪੰਜ ਲੱਖ ਮਿਨੀਮਮ ਜਿਹੜਾ ਰੱਖਿਆ ਗਿਆ।
ਹੂੰ
ਹੁਣ ਉਹਦੇ 'ਚ ਦੋ ਤਿੰਨ ਚੀਜ਼ਾਂ ਰੱਖੀਆਂ ਗਈਆਂ ਵੀ ਜਿਵੇਂ ਆਪਾਂ ਦੇਖਦੇ ਹਾਂ ਕਿ ਸਾਡਾ ਜਿਹੜਾ ਕਾਨੂੰਨ ਹੈ, ਜਦੋਂ ਕਿਸੇ ਨੂੰ ਇੱਕ ਵਾਰ ਸਜ਼ਾ ਹੋ ਜਾਂਦੀ ਹੈ ਤਾਂ ਉਹਦੇ ਪੈਰੋਲ ਦਾ ਵੀ ਉਹਦੇ 'ਚ ਅਧਿਕਾਰ ਹੈ ਕਿ ਤੁਸੀਂ ਇੰਨੀ ਦੇਰ ਬਾਅਦ ਜਿਹੜੀ ਪੈਰੋਲ ਆ ਉਹ ਲੈ ਸਕਦੇ ਹੋ।
ਹੂੰ ਬਿਲਕੁਲ।
ਪਰ ਉਹ ਕਹਿੰਦੇ ਵੀ ਇਸ ਕਾਨੂੰਨ ਦੇ ਵਿੱਚ ਜਿਹੜੀ ਉਮਰ ਕੈਦ ਹੈ ਉਹਨੂੰ ਟਿਲ ਡੈਥ ਜਿਹੜਾ ਹੈਗਾ ਉਹ ਰੱਖਿਆ ਜਾਵੇ, ਤਾਂ ਕਿ ਜਿਸ ਵਿਅਕਤੀ ਨੂੰ ਉਮਰ ਕੈਦ ਹੋ ਜਾਂਦੀ ਹੈ ਤਾਂ ਉਹ ਕਦੇ ਵੀ ਪੈਰੋਲ ਨਾ ਲੈ ਸਕੇ।
ਹੂੰ
ਤੇ ਉਮਰ ਕੈਦ ਮਤਲਬ ਸਾਰੀ ਉਮਰ ਜੇਲ੍ਹ 'ਚ ਰਹੇ। ਆਪਾਂ ਉਹਨਾਂ ਦੇਖਿਆ ਤੁਸੀਂ ਜਿਹੜੇ ਡੇਰਾ ਮੁਖੀ ਹੈ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਹੋਈ ਹੈ ਤਾਂ ਕੋਈ ਦੇਰ ਬਾਅਦ ਫਿਰ ਬਾਹਰ ਆ ਜਾਂਦੇ ਆ, ਹਨਾ।
ਬਾਹਰ ਆਉਂਦਾ ਬਿਲਕੁਲ, ਇਸ ਤਰ੍ਹਾਂ ਜਿਹੜੀ ਪਰੋਲ ਨਹੀਂ ਮਿਲੂ।
ਉਹ ਚਲੋ ਉਹ ਇੱਕ ਉਹ ਇੱਕ ਪੈਰੋਲ ਹੈ, ਉਸ ਤੇ ਆਪਾਂ ਟਿਪ, ਕਿਉਂਕਿ ਉਹ ਇੱਕ ਕਾਨੂੰਨੀ ਜਿਹੜੇ ਪ੍ਰਕਿਰਿਆ ਹੈਗੀ ਆ, ਹਰ ਜੇਲ੍ਹ ਦਾ ਮੈਨੂਅਲ ਹੈ ਵੀ ਕਦੋਂ ਮਿਲਣੀ ਹੈ, ਕਿਵੇਂ ਮਿਲਣੀ ਹੈ। ਤਾਂ ਇਸ ਕਰਕੇ ਉਹਨਾਂ ਨੇ ਉਹ ਕਿਹਾ ਵੀ ਇਸ ਦੇ ਵਿੱਚ ਕੋਈ ਇਹੋ ਜਿਹਾ ਦਾਅ ਪੇਚ ਨਾ ਹੋਵੇ। ਇੱਕ ਬਹਿਸ ਦੇ ਵਿੱਚ ਹੋਰ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਨੂੰ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਬਾਅਦ ਜਿਵੇਂ ਆਪਾਂ ਜ਼ਮਾਨਤ ਮਿਲਦੀ ਹੈ, ਵੀ ਇਸ ਕੇਸ 'ਚ ਜਦੋਂ ਤੱਕ ਫੈਸਲਾ ਨਹੀਂ ਹੋ ਜਾਂਦਾ ਇਸ ਕੇਸ 'ਚ ਉਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ।
ਹੂੰ ਨਹੀਂ
ਇਹ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਅੱਜ ਬਹਿਸ ਦੇ ਦੌਰਾਨ ਸਾਹਮਣੇ ਆਈਆਂ। ਸੋ ਸਾਰੀ ਗੱਲ ਜਿਹੜੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਜਿਹੜੀ ਰੱਖੀ ਹੈ ਲੋਕਾਂ ਦੇ ਸਾਹਮਣੇ, ਆਪਾਂ ਉਸ ਤੇ ਇੱਕ ਵਾਰ ਜ਼ਰੂਰ ਨਜ਼ਰ ਮਾਰਦੇ ਹਾਂ ਕਿ ਉਹਨਾਂ ਨੇ ਕਿਹਾ ਕੀ ਹੈ।
ਮੈਂ ਸਪੀਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ, ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ ਰਾਏ ਲਈਏ, ਬਾਹਲੀ ਕਾਹਲੀ ਨਾ ਕਰੀਏ। ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਐ ਨਾ ਕਰੋ, ਇਹ ਚ ਆਹਾ ਗਲਤ ਹੈ, ਚ ਆਹ ਸਹੀ ਹੈ। ਧਾਰਮਿਕ ਜਥੇਬੰਦੀਆਂ, ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ ਓਪੀਨੀਅਨ ਲਈਏ ਸਾਢੇ ਤਿੰਨ ਕਰੋੜ ਲੋਕਾਂ ਦਾ ਕਿ ਜੀ ਇਹ ਇਹ ਚ ਅਸੀਂ ਕੀ ਕਰ ਸਕਦੇ ਹਾਂ। ਕੀ ਪਤਾ ਕਿੱਥੋਂ ਕੋਈ ਵਧੀਆ ਗੱਲ, ਵਧੀਆ ਸੁਝਾਅ ਮਿਲ ਜੇ। ਤੇ ਮੈਂ ਚਾਹੂੰਗਾ ਸਰ ਟਾਈਮ ਬਾਉਂਡ ਤੁਸੀਂ ਕਰ ਦਿਓ, ਤਿੰਨ ਮਹੀਨੇ ਦਾ ਦੇ ਦਿਓ, ਚਾਰ ਮਹੀਨੇ ਦੇ ਦਿਓ, ਪਰ ਤਿੰਨ ਚਾਰ ਮਹੀਨਿਆਂ ਦੇ ਵਿੱਚ ਆਪਾਂ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਈਏ, ਤਾਂ ਕਿ ਉਹਨਾਂ ਨੂੰ, ਕਿਉਂਕਿ ਦੇਖੋ ਪੂਜਣ ਵਾਲੇ ਤਾਂ ਲੋਕ ਹੀ ਨੇ, ਲੋਕਾਂ 'ਚ ਹੀ ਰੱਬ ਵਸਦਾ ਹੈ।
ਤੇ ਉਹ ਵੀ ਸਮਝਣ ਕਿ ਯਾਰ ਸਾਡੀ ਵੀ ਰਾਏ ਲਈ ਗਈ ਹੈ, ਅਸੀਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਹਿੱਸੇਦਾਰ ਹਾਂ। ਮੈਂ ਚਾਹੂੰਗਾ ਕਿ ਸਿਲੈਕਟ ਕਮੇਟੀ ਨੂੰ ਰਿਕਮੈਂਡ ਕਰ ਦਿਓ, ਟਾਈਮ ਬਾਉਂਡ ਤੁਸੀਂ ਕਰ ਦਿਓ ਜੀ ਜਿਵੇਂ ਕਰਨਾ, ਪਰ ਉਹਦੇ ਚ ਸਾਰੇ ਜਿਹੜੀ ਕਮੇਟੀ ਹੈ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲਓ, ਉਹ ਜਾਣ, ਜਾਂ ਜਿਵੇਂ ਜਿਵੇਂ ਸਟੈਂਡਿੰਗ ਕਮੇਟੀ ਹੁੰਦੀ ਹੈ ਪਾਰਲੀਮੈਂਟ ਦੀ, ਉਹਦੇ ਚ ਪਬਲਿਕ ਬੁਲਾ ਲਈ ਜਾਂਦੀ ਹੈ ਜਾਂ ਸੰਬੰਧਿਤ ਸਟੇਕ ਹੋਲਡਰਸ ਬੁਲਾ ਲਏ ਜਾਂਦੇ ਨੇ, ਜਾਂ ਆਪਾਂ ਜਾਈਏ ਜਾਂ ਉਹਨਾਂ ਨੂੰ ਬੁਲਾਈਏ, ਇੱਕ ਵਾਰੀ ਇਹਨੂੰ ਡਿਸਕਸ ਕਰਕੇ ਫੇਰ ਬਣਾਈਏ, ਕਿਉਂਕਿ ਕਾਨੂੰਨ ਸਦੀਆਂ ਵਾਸਤੇ ਚੱਲੂਗਾ। ਤੇ ਮੈਂ ਇਹੀ ਰਿਕਮੈਂਡ ਕਰੂੰਗਾ ਕਿ ਬਾਕੀ ਤੁਸੀਂ ਫੈਸਲਾ ਕਰੋ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਉਹ ਗੱਲਬਾਤ ਸੁਣੀ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹ ਬੜਾ ਸੰਜੀਦਗੀ ਦਾ ਮੁੱਦਾ ਹੈ, ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਨੇ ਵੱਧ ਰਹੀਆਂ ਸਨ, ਤਾਂ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਜਾਂ ਵੱਖ-ਵੱਖ ਧਰਮਾਂ ਦੇ ਨਾਲ ਜੁੜੇ ਹੋਏ ਨੇ, ਤਾਂ ਉਹ ਸੋਚ ਰਹੇ ਸਨ ਕਿ ਸ਼ਾਇਦ ਅਜਿਹਾ ਕਾਨੂੰਨ ਕਦੋਂ ਆਵੇਗਾ ਕਿ ਜਿਸ ਤਰ੍ਹਾਂ ਜਿਹੜੀ ਸਖਤ ਸਜ਼ਾ ਹੋਵੇਗੀ। ਤਾਂ ਉਹਨਾਂ ਨੇ ਸਾਰੀਆਂ ਜਿਹੜੀਆਂ ਪਾਰਟੀਆਂ ਨੂੰ ਕਿਹਾ ਕਿ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਇਸਦਾ ਚੰਗਾ ਕੋਈ ਸਖਤ ਕਾਨੂੰਨ ਬਣਾਉਣਾ ਚਾਹੀਦਾ, ਤਾਂ ਜੋ ਕਿ ਅਜਿਹੀ ਜਿਹੜੀ ਹਰਕਤ ਆ ਉਹ ਨਾ ਕਰ ਸਕੇ। ਰੁਪਾਣੀ, ਚਲੋ ਚੰਗੀ ਗੱਲ ਹੈ ਵੀ ਦੇਰੀ ਦੇ ਨਾਲ ਜਿਹੜਾ ਕਾਨੂੰਨ ਬਣ ਰਿਹਾ। ਮੈਨੂੰ ਲੱਗਦਾ ਵੀ ਇਹ ਜਿਹੜੇ ਸਰਕਾਰ, ਕਿਉਂਕਿ ਸਰਕਾਰ ਦਾ ਸਮਾਂ ਵੀ ਸਾਲ ਦੇ ਕੀ ਆਸ-ਪਾਸ ਰਹਿ ਚੁੱਕਾ ਹੈ।
ਨਹੀਂ ਦੇਖੋ, ਉਹਦੇ 'ਚ ਤਾਂ ਗੱਲ ਜਿਵੇਂ ਤੁਸੀਂ ਕਿਹਾ ਕਿ ਆਪਾਂ ਆਮ ਤੌਰ ਤੇ ਦੇਖਦੇ ਹਾਂ ਰਾਜਨੀਤਿਕ ਜਦੋਂ ਇਹੋ ਜਿਹਾ ਮਾਹੌਲ ਹੁੰਦਾ ਹੈ, ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ, ਤਾਂ ਲੋਕਾਂ ਦੀ ਇੱਕ ਆਮ ਧਾਰਨਾ ਬਣੀ ਹੋਈ ਹੈ ਕਿ ਜਦੋਂ ਸਰਕਾਰ ਇਲੈਕਸ਼ਨ ਨੂੰ ਤੋਂ ਛੇ ਮਹੀਨੇ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਕੋਈ ਕਹਿੰਦਾ ਸਰਕਾਰ ਸੁਣਨੀ ਬੰਦ ਕਰਨਾ, ਇੱਦਾਂ ਦੀਆਂ ਜਿਹੜੀਆਂ ਵੱਖ-ਵੱਖ ਧਾਰਨਾ ਹੈਗੀਆਂ ਨੇ। ਤਾਂ ਕੁੱਲ ਮਿਲਾ ਕੇ ਸਾਲ ਡੇਢ ਸਾਲ ਹਜੇ ਸਰਕਾਰ ਦਾ ਸਮਾਂ ਹੈਗਾ। ਪਰ ਗੱਲ ਇਹ ਹੈ ਵੀ ਪੰਜਾਬ 'ਚੋਂ ਛੇ ਮਹੀਨੇ ਬਾਅਦ ਪਾਸ ਹੋ ਜਾਏਗਾ ਤਾਂ ਕੀ ਸੈਂਟਰ 'ਚੋਂ ਸਰਕਾਰ ਦੇ ਹੁੰਦੇ ਆਏਗਾ ਕਿ ਨਹੀਂ ਹੋਏਗਾ?
ਹੂੰ ਨਾ ਇਹ ਇਹੀ ਹੂੰ
ਹੁਣ ਅੱਜ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਇਹ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਮੁੱਦਾ ਹੈ, ਇਹ ਕੋਈ ਛੋਟੀ ਗੱਲ ਨਹੀਂ, ਇੱਕ ਇਤਿਹਾਸਕ ਤੇ ਮਹੱਤਵਪੂਰਨ ਬਿੱਲ ਹੈ।
ਬਿਲਕੁਲ ਹੂੰ
ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਆਪਾਂ ਦੇਖਦੇ ਹਾਂ ਕਿ ਕਈ ਵਾਰ ਜਿਹੜੇ ਕਈ ਵਾਰ ਬੇਅਦਬੀਆਂ ਵਾਲੇ ਜਾਂ ਹੋਰ ਕੇਸ ਨੇ, ਉਹਨਾਂ ਨੇ ਨਿਸ਼ਾਨਾ ਤਾਂ ਕੋਈ ਰਾਜਨੀਤਿਕ ਲੋਕਾਂ ਦੇ ਸਾਥ ਸਾਧਿਆ, ਤਾਂ ਉਹ ਕਹਿੰਦੇ ਵੀ ਫਿਰ ਜੋ ਜੇਲ੍ਹ ਹੁੰਦੇ ਨੇ ਦੋ ਤਿੰਨ ਸਾਲ ਬਾਅਦ ਕੋਈ ਛੇ ਮਹੀਨਿਆਂ ਦਾ ਬਾਹਰ ਆ ਜਾਂਦਾ, ਤਾਂ ਉਸ ਤੋਂ ਬਾਅਦ ਫਿਰ ਸਨਮਾਨ ਹੁੰਦਾ, ਠੀਕ ਹੈ, ਉਹ ਕੋਈ ਬਹੁਤ ਵੱਡੀ ਮੱਲ ਮਾਰ ਕੇ ਆਇਆ ਹੋਵੇ, ਇਹੋ ਜਿਹਾ ਕਹਿੰਦੇ ਵੀ ਇਹ ਚੀਜ਼ਾਂ ਹੁੰਦੀਆਂ।
ਹੂੰ ਹਾਂ, ਉਹਦਾ ਸਨਮਾਨ ਵੀ ਕੀਤਾ।
ਤਾਂ ਇਸ ਕਰਕੇ ਉਹ ਕਹਿੰਦੇ ਵੀ ਜ਼ਮਾਨਤ ਮਿਲਣੀ ਹੋਣੀ ਚਾਹੀਦੀ ਇਹੋ ਜਿਹੇ ਕੇਸ 'ਚ।
ਹੂੰ
ਦੂਜੀ ਗੱਲ, ਤੇ ਜੇ ਉਮਰ ਕੈਦ ਹੁੰਦੀ ਹੈ ਤਾਂ ਉਮਰ ਕੈਦ 'ਚ ਪੈਰੋਲ ਹੀ ਨਹੀਂ ਮਿਲਣੀ ਚਾਹੀਦੀ। ਉਹਨਾਂ ਨੇ ਇਹ ਚੀਜ਼ਾਂ ਰੱਖੀਆਂ। ਫਿਰ ਉਸ ਤੋਂ ਬਾਅਦ ਚਾਰੋਂ ਧਰਮਾਂ ਦੇ ਗ੍ਰੰਥਾਂ ਨੂੰ ਬਰਾਬਰ ਰੱਖਿਆ ਗਿਆ। ਉਹ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਜਿਵੇਂ ਗੀਤਾ ਹੈ, ਤਾਂ ਬਾਈਬਲ ਹੈ, ਕੁਰਾਨ ਸ਼ਰੀਫ ਹੈ, ਹਰ ਇੱਕ ਧਰਮ ਦਾ ਜਿਹੜਾ ਗ੍ਰੰਥ ਆ ਉਹ ਬਰਾਬਰ ਰੱਖਿਆ ਗਿਆ। ਹੁਣ ਉਹਦੇ 'ਚ ਕੁਝ ਇਹ ਵੀ ਮੰਗਾਂ ਉੱਠੀਆਂ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਮੰਨਦੇ ਹਾਂ, ਠੀਕ ਹੈ, ਉਸ ਨੂੰ ਵੀ ਥੋੜ੍ਹਾ ਜਿਹਾ ਅਲੱਗ ਤੌਰ ਤੇ ਜਿਹੜਾ ਸ਼ਾਮਲ ਕਰ ਲੈਣਾ ਚਾਹੀਦਾ ਵੀ ਇਹਨੂੰ ਉਹ 'ਚ ਹੋਰ ਦੇਖੋ ਰਾਏ ਲਓ ਬੁੱਧੀਜੀਵੀਆਂ ਦੀ, ਹਿੰਦੂ, ਸਿੱਖ, ਜਿਹੜੇ ਵੀ ਹੋਰ ਧਰਮਾਂ ਦੇ ਆ, ਧਰਮਾਂ ਦੀ ਰਾਏ ਲਓ, ਲੋਕਾਂ ਦੀ ਰਾਏ ਲਓ ਕਿ ਆਪਾਂ ਇਹਨੂੰ ਵੱਖ ਕਿਵੇਂ ਕਰ ਸਕਦੇ ਹਾਂ।
ਬਿਲਕੁਲ ਹਾਂ, ਸਾਰੇ ਧਰਮਾਂ ਦੀ ਰਾਏ ਲੈਣਾ।
ਇਹ ਨਾ ਹੋਵੇ ਕਿ ਦੂਜੇ ਧਰਮਾਂ ਨੂੰ ਇਹ ਵੀ ਨਾ ਲੱਗੇ ਕਿ ਸਾਡੇ ਨਾਲ ਉਹ ਵੀ ਹੈਗਾ ਤੁਸੀਂ ਅਲੱਗ ਕੀਤਾ ਜਾਂ ਸਾਡੇ ਨਾਲ ਜਿਹੜੀ ਹੈਗੀ ਤੁਸੀਂ ਬਿਲਕੁਲ ਵਿਤਕਰਾ ਕੀਤਾ, ਉਹ ਵੀ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ ਸਾਡੇ ਧਰਮਾਂ ਦਾ ਵਿਤਕਰਾ ਕੀਤਾ। ਬਿਲਕੁਲ
ਤਾਂ ਇਸ ਕਰਕੇ ਚੀਜ਼ਾਂ ਹੁਣ ਜਦੋਂ ਛੇ ਮਹੀਨਿਆਂ ਦਾ ਸਮਾਂ ਹੈਗਾ, ਬਹੁਤ ਸਮਾਂ ਹੁੰਦਾ ਛੇ ਮਹੀਨਿਆਂ ਦਾ, ਤਾਂ ਲੋਕਾਂ ਦੀ ਰਾਏ ਆਏਗੀ, ਸਿਲੈਕਟ ਕਮੇਟੀ ਰਿਪੋਰਟ ਬਣਾਏਗੀ, ਰਿਪੋਰਟ 'ਚ ਕੀ ਹੋਏਗਾ, ਤਾਂ ਉਸ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੀਆਂ ਫਿਰ ਸਾਹਮਣੇ ਆਉਣਗੀਆਂ ਕਿ ਵਾਕਈ ਛੇ ਮਹੀਨਿਆਂ ਤੱਕ ਵੀ ਕੀ ਪਾਸ ਹੋਏਗਾ ਵਿਧਾਨ ਸਭਾ 'ਚ, ਨਹੀਂ ਹੋਏਗਾ।
ਹੂੰ ਹੂੰ
ਤਾਂ ਹਾਂ ਠੀਕ ਹੈ, ਦੇਖੋ ਸਾਰੇ ਪਾਰਟੀਆਂ ਨੇ ਇਸ ਤੇ ਆਪਣੀ ਰਾਏ ਪੋਜ਼ਿਟਿਵ ਰੱਖੀ ਹੈ, ਕਿਸੇ ਪਾਰਟੀ ਨੇ ਵਿਰੋਧ ਨਹੀਂ ਕੀਤਾ ਔਰ ਹੋਣਾ ਵੀ ਨਹੀਂ ਚਾਹੀਦਾ, ਸਾਰੇ ਇਸ ਚੀਜ਼ ਦੇ ਹੱਕ 'ਚ ਨੇ।
ਚਲੋ ਚੰਗੀ ਗੱਲ ਹੈ। ਹੂੰ
ਪਰ ਫਿਰ ਵੀ ਉਹਨਾਂ ਨੇ ਸਿਲੈਕਟ ਕਮੇਟੀ ਕੋਲ ਭੇਜਿਆ ਕਿ ਕੱਲ੍ਹ ਨੂੰ ਕੋਈ ਇਸ ਤੇ ਸਵਾਲ ਆ ਜਿਹੜਾ ਉਹ ਨਾ ਉੱਠ ਸਕੇ।
ਤਾਂ ਇੱਕ ਮਾਨ ਜੀ, ਜਾਂਦੇ ਜਾਂਦੇ ਲਾਸਟ ਸਵਾਲ ਹੈ ਕਿ ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਇੱਕ ਸ਼ੋਅ ਪਹਿਲਾਂ ਵੀ ਕੀਤਾ ਸੀ ਵੀ ਕੇਂਦਰ ਸਰਕਾਰ ਦੇ ਕੋਲ ਪਿਛਲੇ ਦੌਰਾਨ ਜਿਹੜਾ ਕਾਨੂੰਨ ਹੈ ਗਿਆ ਸੀ, ਤਾਂ ਉਸ ਤੋਂ ਬਾਅਦ ਇਹ ਰੱਦ ਹੋ ਗਿਆ ਸੀ, ਇਹਨੂੰ ਮਨਜ਼ੂਰੀ ਨਹੀਂ ਮਿਲੀ ਮਿਲੀ ਸੀ, ਤੇ ਹੁਣ ਦੁਬਾਰਾ ਜਦੋਂ ਛੇ ਮਹੀਨੇ ਬਾਅਦ ਰਾਏ ਲਿੱਤੀ ਜਾਵੇਗੀ ਤਾਂ ਸੈਂਟਰ ਸਰਕਾਰ ਕੋਲ ਵੀ ਕਿਤੇ ਨਾ ਕਿਤੇ ਮਨਜ਼ੂਰੀ ਦੇ ਲਈ ਜਾਵੇਗਾ?
ਨਹੀਂ ਨਹੀਂ ਦੇਖੋ, ਉਹ ਮੈਂ ਦੱਸ ਜਿਹੜੀ ਤੁਸੀਂ ਗੱਲ ਕਹਿਣਾ ਚਾਹੁੰਦੇ ਹੋ ਕਿ ਕੀ ਉੱਥੇ ਨਾ ਪਿਆ ਰਵੇ, ਉਹਦੇ 'ਚ ਇਹ ਚੀਜ਼ਾਂ ਹੈਗੀਆਂ।
ਪੰਜਾਬ ਤਾਂ ਹਾਂ
ਮੈਨੂੰ ਲੱਗਦਾ ਵੀ ਇਸੇ ਕਰਕੇ ਇਹਨਾਂ ਨੇ ਛੇ ਮਹੀਨਿਆਂ ਦਾ ਜਿਹੜਾ ਸਮਾਂ ਪਹਿਲਾਂ ਹੀ ਵਿੱਚ ਪੈਂਡਿੰਗ ਰੱਖ ਲਿਆ ਵੀ ਜੇਕਰ ਕੋਈ ਆਪਾਂ ਨੂੰ ਕਮੀ ਲੱਗਦਾ ਹੈ, ਠੀਕ ਹੈ, ਉਹ 'ਚ ਕਾਨੂੰਨੀ ਮਾਹਿਰਾਂ ਵੀ ਮਾਹਿਰ ਦੀ ਵੀ ਰਾਏ ਲੈ ਲਓ, ਉਹਦੇ 'ਚ ਆਮ ਲੋਕਾਂ ਦੀ ਵੀ ਲੈ ਲਓ, ਸਾਰੀਆਂ ਪਾਰਟੀਆਂ ਸਾਰੇ ਧਰਮਾਂ ਦੀ ਲੈ ਲਓ, ਕਿ ਇਹ ਨਾ ਹੋਵੇ ਕਿ ਰਾਸ਼ਟਰਪਤੀ ਉਹ ਫਿਰ ਵਾਪਸ ਆ ਜਾਏ, ਜਿਵੇਂ ਪਹਿਲਾਂ ਆਬਜੈਕਸ਼ਨ ਲੱਗਿਆ ਵੀ ਆਹ ਧਰਮ ਨੂੰ ਤੁਸੀਂ ਉਹ ਨਹੀਂ ਕੀਤਾ, ਇੱਦਾਂ ਨਹੀਂ ਕੀਤਾ।
ਹਾਂ ਉਹ
ਤਾਂ ਇਸ ਕਰਕੇ ਸ਼ਾਇਦ ਮੈਨੂੰ ਲੱਗਦਾ ਉਹ ਛੇ ਮਹੀਨਿਆਂ ਦੇ ਵਿੱਚ ਇਹ ਸਾਰਾ ਕਵਰ ਕਰ ਲੈਣਗੇ। ਬਾਕੀ ਜਦੋਂ ਕਾਨੂੰਨ ਬਣੇਗਾ, ਸੈਂਟਰ ਕੋਲ ਜਾਏਗਾ, ਰਾਸ਼ਟਰਪਤੀ ਭਵਨ ਜਾਏਗਾ, ਉੱਥੇ ਕੀ ਹੁੰਦਾ ਫਿਰ ਉਹ ਹਾਲੇ ਤਾਂ ਉਹ ਭਵਿੱਖ ਦੀ ਗੱਲ ਹੈ ਵੀ ਕੀ ਹੋਣਾ ਕੀ ਨਹੀਂ।
ਠੀਕ ਹੈ ਰਵਾਨੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਜਿਹੜਾ ਅੱਜ ਸਭ ਧਰਮਾਂ ਦੀ ਜਿਹੜੀ ਹੈ ਬੇਅਦਬੀ ਜਿਹੜੀ ਲਗਾਤਾਰ ਹੋ ਰਹੀ ਸੀ, ਤਾਂ ਉਸ ਨੂੰ ਲੈ ਕੇ ਕਾਨੂੰਨ ਦੇ ਉੱਪਰ ਜਿਹੜੀ ਅੱਜ ਰਾਏ ਜਿਹੜੀ ਹੈ ਵੱਖ-ਵੱਖ ਬੁੱਧੀਜੀਵੀਆਂ ਦੀ, ਧਰਮਾਂ ਦੀ ਜਿਹੜੀ ਹੈ ਲਈ ਜਾਵੇਗੀ, ਤਾਂ ਜੋ ਕਿ ਸਖਤ ਜਿਹੜਾ ਕਾਨੂੰਨ ਬਣਾਇਆ ਜਾਵੇ, ਤਾਂ ਜੋ ਕਿ ਜੇ ਕੋਈ ਹਰੀ ਹਰਕਤ ਕਰਦਾ ਤਾਂ ਉਸ ਨੂੰ ਜਿਹੜਾ ਕਾਨੂੰਨ ਦੇ ਹਿਸਾਬ ਨਾਲ ਹੀ ਸਖਤ ਸਜ਼ਾ ਦਿੱਤੀ ਜਾਵੇ। ਤਾਂ ਛੇ ਮਹੀਨੇ ਦਾ ਸਾਡਾ ਸਮਾਂ ਦਿੱਤਾ ਗਿਆ, ਛੇ ਮਹੀਨੇ ਤੋਂ ਬਾਅਦ ਕਿ ਵਾਕਈ ਕਾਨੂੰਨ ਜਿਹੜਾ ਬਣ ਕੇ ਤਿਆਰ ਹੋ ਜਾਵੇਗਾ, ਕੋਈ ਸਖਤ ਸਜ਼ਾ ਜਿਹੜੀ ਹੈ ਉਸ ਤੇ ਹੋਵੇਗੀ ਕਿ ਜੇਕਰ ਕੋਈ ਅਜਿਹੀ ਹਰਕਤ ਕਰਦਾ। ਸੋ ਆਉਣ ਵਾਲੇ ਸਮੇਂ ਤੇ ਜਿਹੜੀ ਸਥਿਤੀ ਹੈ ਕਲੀਅਰ ਹੋ ਸਕਦੀ ਹੈ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਤੋਂ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.